ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੀ ਅੰਮ੍ਰਿਤਮਈ ਬਾਣੀ ਆਨੰਦ ਸਾਹਿਬ ਜੀ ਦੇ ਅੰਦਰ ਇਹ ਕਿਰਪਾ ਰਹਿਮਤ ਬਖਸ਼ਿਸ਼ ਕਰਦੇ ਨੇ, ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ। ਹੇ ਗੁਰਮੁਖ ਪਿਆਰਿਓ, ਹੇ ਸੰਤ ਜਨੋ, ਆਵੋ ਅਸੀਂ ਉਸ ਵਾਹਿਗੁਰੂ ਜੀ ਦੇ ਘਰ ਦੀ ਉਹ ਅਗੰਮੀ ਕਥਾ, ਉਹ ਅਗੰਮੀ ਵਿਚਾਰ ਜਸ ਗਾਇਨ ਕਰੀਏ, ਜਿਸ ਨੂੰ ਗਾਇਨ ਕਰਨ ਦੇ ਲਈ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੰਥ ਕੰਤ ਕੀਆਂ। ਹੇ ਗੁਰਮੁਖ ਪਿਆਰਿਓ, ਆਵੋ ਅਸੀਂ ਉਸ ਵਾਹਿਗੁਰੂ ਜੀ ਦੇ ਪਰਮਾਤਮਾ ਦੇ ਗੁਣ ਗਾਇਨ ਕਰੀਏ, ਜਿਸ ਗੁਣ ਗਾਇਨ ਕਰਨ ਦੇ ਸਦਕਾ ਮਨੁੱਖ ਦੇ ਮਨ ਦੀ ਜਿਹੜੀ ਮੈਲ ਹੈ ਉਹ ਉਤਰ ਜਾਂਦੀ ਹੈ। ਸੱਚੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਆ ਜਿਹੜੀ ਸਾਡੇ ਮਨ ਦੇ ਉੱਤੇ ਵਿਕਾਰਾਂ ਰੂਪੀ ਮੈਲ ਲੱਗੀ ਹੋਈ ਹੈ, ਇਹ ਵਾਹਿਗੁਰੂ ਜੀ ਦਾ ਚਿੰਤਨ ਕਰਨ ਦੇ ਨਾਲ ਇਹ ਅੰਦਰ ਦੀ ਮੈਲ ਧੁੱਪ ਜਾਂਦੀ ਹੈ। ਬਾਬਾ ਨਾਨਕ ਜੀ ਨੇ ਇਹੀ ਸੰਦੇਸ਼ਾ ਸਾਰੇ ਸੰਸਾਰ ਨੂੰ ਦਿੱਤਾ ਤੇ ਹਜ਼ੂਰ ਕਹਿੰਦੇ ਨੇ, ਛੋਡੋ ਵੇਸ ਭੇਖ ਚਤੁਰਾਈ। ਹੇ ਪਿਆਰਿਓ, ਜੇ ਵਾਹਿਗੁਰੂ ਜੀ ਨੂੰ ਪ੍ਰਾਪਤ ਕਰਨਾ ਹੈ, ਉੱਥੇ ਵੇਸ ਭੇਖ ਤੇ ਚਤੁਰਾਈ ਦਾ ਕੋਈ ਕੰਮ ਨਹੀਂ। ਉਸ ਥਾਂ ਦੇ ਉੱਤੇ ਤੇ ਆਪਾ ਸਮਰਪਿਤ ਕਰਨਾ ਪੈਂਦਾ ਹੈ। ਜਿਵੇਂ ਬਾਬਾ ਕਬੀਰ ਸਾਹਿਬ ਜੀ ਆਖਦੇ ਨੇ, ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲਿਓ ਸਾਸਾ। ਇੱਕ ਸਮਾਂ ਹੁੰਦਾ ਸੀ ਪਿਆਰਿਓ, ਜਿਹੜਾ ਪਤੀ ਤੇ ਪਤਨੀ ਦਾ ਰਿਸ਼ਤਾ ਬੜਾ ਪਾਕ ਪਵਿੱਤਰ ਰਿਸ਼ਤਾ, ਇਹ ਉਹ ਰਿਸ਼ਤਾ ਹੈ ਜਿਸ ਨੂੰ ਸੱਚੇ ਸਤਿਗੁਰੂ ਜੀ ਨੇ ਆਪਣੇ ਬਚਨਾਂ ਦੇ ਵਿੱਚ ਅੰਕਿਤ ਕੀਤਾ। ਹੁਣ ਤੁਸੀਂ ਆਪ ਦੇਖੋ, ਉਹ ਰਿਸ਼ਤਾ ਕਿੰਨਾ ਪਾਕ ਪਵਿੱਤਰ ਰਿਸ਼ਤਾ ਹੋਵੇਗਾ ਜਿਹਦਾ ਜ਼ਿਕਰ ਖੁਦ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਕਰ ਰਹੀ ਹੈ, ਜਿਹਦਾ ਜ਼ਿਕਰ ਭਗਤ ਸਾਹਿਬਾਨ ਕਰ ਰਹੇ ਨੇ, ਭੱਟ ਸਾਹਿਬਾਨ ਕਰ ਰਹੇ ਨੇ। ਉਹ ਰਿਸ਼ਤਾ ਕਿੱਡਾ ਪਵਿੱਤਰ ਹੋਵੇਗਾ।
ਉਸ ਇਸਤਰੀ ਦੇ ਹਿਰਦੇ ਦੇ ਵਿੱਚ ਆਪਣੇ ਪਤੀ ਦੇ ਮਿਲਾਪ ਦੇ ਲਈ ਕਿੱਡੀ ਤੜਫ ਹੋਵੇਗੀ। ਉਸ ਤੜਫ ਨੂੰ, ਉਸ ਅੰਦਰ ਦੇ ਪ੍ਰੇਮ ਨੂੰ ਸੱਚੇ ਸਤਿਗੁਰੂ ਜੀ ਨੇ ਇੱਕ ਉਦਾਹਰਣ ਦੇ ਰੂਪ ਦੇ ਵਿੱਚ ਬਿਆਨ ਕੀਤਾ। ਪਰ ਅੱਜ ਵੇਖਣ ਨੂੰ ਮਿਲਿਆ ਹੈ ਕਿ ਉਹ ਪਤੀ ਤੇ ਪਤਨੀ ਦਾ ਪਿਆਰ, ਸਾਹਿਬ ਜੀ ਕਿਰਪਾ ਕਰਨ, ਰਹਿ ਕੋਈ ਨਹੀਂ ਗਿਆ। ਇੱਕ ਬੰਦਾ ਆਇਆ ਘਰ ਆਪਣੇ ਤੇ ਥੋੜਾ ਲੇਟ ਹੋ ਗਿਆ। ਘਰ ਵਾਲੀ ਨੇ ਪੁੱਛਿਆ, ਕਿੱਥੋਂ ਆਇਆ ਹੈ? ਉਹ ਕਹਿੰਦਾ, ਡਾਕਟਰ ਦੇ ਕੋਲ ਗਿਆ ਸੀ ਤੇ ਡਾਕਟਰ ਨੇ ਆਖਿਆ ਹੈ ਕਿ ਤੇਰੀ ਜਿਹੜੀ ਉਮਰ ਹੈ ਹੁਣ ਬਸ 7-8 ਘੰਟੇ ਹੀ ਹੈ। ਤੇ ਘਰ ਵਾਲੀ ਆਖਦੀ ਹੈ, ਚੰਗਾ ਫਿਰ ਮੈਨੂੰ ਸੌ ਲੈਣ ਦੇ। ਉਹ ਕਹਿੰਦਾ, ਕਿਉਂ? ਉਹ ਕਹਿੰਦੀ ਆਖੇ ਤੂੰ ਤੇ ਸਵੇਰੇ ਉੱਠਣਾ ਨਹੀਂ, ਮੈਨੂੰ ਤੇ ਸਵੇਰੇ ਮਰਨਾ ਪੈਣਾ ਨਾ, ਸਵੇਰੇ ਉੱਠਣਾ ਪੈਣਾ ਹੈ। ਆ ਸਾਡੇ ਜੀਵਨ ਦੇ ਹਾਲਾਤ ਨੇ। ਹਾਂ, ਇਹ ਪਤੀ ਪਤਨੀ ਦਾ ਪਿਆਰ, ਇਹ ਹੈ ਪਤੀ ਪਤਨੀ ਦਾ ਪਿਆਰ। ਵਾਹਿਗੁਰੂ ਜੀ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਕੋਈ ਪਤੀ ਟੈਨਸ਼ਨ ਦੇ ਵਿੱਚ ਸੀ, ਬੜੀ ਚਿੰਤਾ ਦੇ ਵਿੱਚ ਸੀ, ਤੇ ਉਹਨੇ ਗੱਡੀ ਮੋੜਨੀ ਸੀ ਆਪਣੇ ਘਰ ਵੱਲ ਨੂੰ ਤੇ ਮੋੜ ਦਿੱਤੀ ਛਾਉਣੀ ਵੱਲ ਨੂੰ। ਫੌਜੀਆਂ ਨੇ ਘੇਰ ਲਿਆ, ਰਾਤ ਦਾ ਸਮਾਂ, ਬੰਨ੍ਹ ਲਿਆ, ਤੂੰ ਕਿੱਥੋਂ ਆਇਆ, ਸਾਡੀ ਛਾਉਣੀ ਦੇ ਵਿੱਚ ਐਂਟਰ ਕਿਵੇਂ ਕੀਤਾ? ਬੰਦੂਕਾਂ ਤਾਣ ਕੇ ਸਾਰੀ ਰਾਤ ਰੱਖਿਆ। ਦਿਨ ਚੜ੍ਹਿਆ, ਪਤਾ ਚੱਲਿਆ ਕਿ ਇਹ ਭੁਲੇਖੇ ਦੇ ਨਾਲ ਆ ਗਿਆ। ਉਹ ਵਿਚਾਰਾ ਘਰ ਗਿਆ, ਘਰ ਵਾਲੀ ਨੇ ਤੇ ਇਹ ਤੇ ਕੀ ਪੁੱਛਣਾ ਸੀ ਕਿ ਸਵਾਮੀ ਜੀ ਰਾਤ ਕਿੱਥੇ ਰਹਿ ਗਏ ਹੋ। ਅੱਗਿਓਂ ਪੁੱਛਦੀ ਹੈ ਖਿੱਝ ਕੇ ਕਿ ਰਾਤੀ ਕਿੱਥੇ ਮਰਿਆ ਸੀ। ਉਹ ਅੱਗੇ ਟੈਨਸ਼ਨ ਦੇ ਵਿੱਚ ਸੀ ਕਿ ਮਸਾਂ ਤੇ ਜਾਨ ਛੁਡਾ ਕੇ ਆਇਆ, ਤੇ ਉੱਤੋਂ ਇਹ ਗੱਲ ਪੈਂਦੀ ਹੈ ਕਿ ਰਾਤ ਕਿੱਥੇ ਗਿਆ ਸੀ। ਉਹ ਕਹਿੰਦਾ, ਚੱਲ ਆ ਗੱਡੀ ਦੇ ਵਿੱਚ, ਤੈਨੂੰ ਦੱਸ ਦਿੰਨਾ ਮੈਂ ਰਾਤ ਕਿੱਥੇ ਰਿਹਾ ਸੀ। ਉਹ ਗੱਡੀ ਛਾਉਣੀ ਦੇ ਵਿੱਚ ਜਾ ਕੇ ਲੈ ਗਿਆ। ਫੌਜੀਆਂ ਨੇ ਵੇਖ ਲਿਆ, ਉਹ ਗੱਡੀ ਤੋਂ ਉਤਰਿਆ। ਉਹ ਕਹਿੰਦੇ, ਤੂੰ ਫੇਰ ਆ ਗਿਆ, ਤੈਨੂੰ ਰਾਤ ਸਮਝਾਇਆ ਸੀ ਕਿ ਇੱਥੇ ਇੱਕ ਵਾਰੀ ਆ ਗਿਆ, ਦੂਜੀ ਵਾਰੀ ਮੂੰਹ ਨਹੀਂ ਕਰਨਾ, ਤੂੰ ਹੁਣ ਫੇਰ ਆ ਗਿਆ। ਕਹਿੰਦਾ, ਜੀ ਜਨਾਬ ਮੈਂ ਤੇ ਇਸ ਕਰਕੇ ਆਇਆ ਹਾਂ ਕਿ ਭਾਵੇਂ ਮੈਨੂੰ ਗੋਲੀ ਮਾਰ ਦਿਓ, ਪਰ ਮੇਰੀ ਘਰਵਾਲੀ ਨੂੰ ਦੱਸ ਦਿਓ ਕਿ ਮੈਂ ਰਾਤ ਕਿੱਥੇ ਸੀ। ਆਹ ਸਾਡੇ ਹਾਲਾਤ ਬਣ ਗਏ। ਉਸ ਸਮੇਂ ਜਦੋਂ ਸੱਚੇ ਸਤਿਗੁਰ ਜੀ ਦੀ ਬਾਣੀ ਨੇ ਇੱਕ ਪਤੀ ਤੇ ਪਤਨੀ ਦੇ ਰਿਸ਼ਤੇ ਨੂੰ ਬਿਆਨ ਕੀਤਾ ਨਾ, ਉਹ ਪਤਨੀ ਦੀ ਜਿਹੜੀ ਬਿਰਤੀ ਆ ਉਹ ਇਤਨੀ ਪਾਕ ਪਵਿੱਤਰ ਬਿਰਤੀ ਹੈ, ਇਤਨੀ ਪਵਿੱਤਰ ਬਿਰਤੀ ਹੈ ਕਿ ਜਦੋਂ ਪਤੀ ਮਰਦਾ ਹੈ ਤੇ ਬਲਦੀ ਹੋਈ ਚਿਖਾ ਦੇ ਵਿੱਚ ਅਗਲੀ ਛਾਲ ਮਾਰ ਦਿੰਦੀ ਹੈ। ਤੇ ਇੱਥੇ ਪਤੀ ਭਾਵੇਂ ਜਿੰਨਾ ਮਰਜ਼ੀ ਦੁੱਖ ਤਕਲੀਫਾਂ ਦੇ ਵਿੱਚ ਹੋਵੇ, ਪਤਨੀ ਕਹਿੰਦੀ ਹੈ ਮੇਰੇ ਨਾਲ ਕੋਈ ਐਸਾ ਸੰਬੰਧ ਨਹੀਂ, ਭਾਵ ਤੇਰੀਆਂ ਚਿੰਤਾ ਤੂੰ ਜਾਣੇ, ਜੇ ਘਰ ਦੀ ਜ਼ਿੰਮੇਵਾਰੀ, ਜੇ ਸਾਡੀ ਜ਼ਿੰਮੇਵਾਰੀ, ਜੇ ਮੇਰੀ ਸ਼ਾਪਿੰਗ ਦੀ ਜ਼ਿੰਮੇਵਾਰੀ, ਮੇਰੇ ਖਾਣ ਪੀਣ ਦੀ ਜ਼ਿੰਮੇਵਾਰੀ ਚੱਕ ਸਕਦਾ ਹੈ ਤੇ ਤੈਨੂੰ ਆਇਆਂ ਨੂੰ ਪਾਣੀ ਦਾ ਗਲਾਸ ਪੁੱਛਾਂਗੀ, ਨਹੀਂ ਤੇ ਚੁੱਪ ਕਰਕੇ ਆਉਣਾ ਹੈ, ਪਾਣੀ ਦਾ ਗਲਾਸ ਚੁੱਕਣਾ, ਰੋਟੀ ਬਣੀ ਹੋਵੇਗੀ ਤੇ ਖਾ ਲਓ। ਕਬੀਰ ਸਾਹਿਬ ਕਹਿੰਦੇ ਨੇ ਪੰਥ ਨਿਹਾਰੇ ਕਾਮਨੀ। ਇੱਕ ਪਤਨੀ ਦਾ ਵਾਹਿਗੁਰੂ ਜੀ, ਇੱਕ ਪਤੀ ਵਿਦੇਸ਼ ਦੇ ਵਿੱਚ ਗਿਆ ਹੋਇਆ ਤੇ ਪਤਨੀ ਉਡੀਕਦੀ ਹੈ ਕਿ ਉਹ ਕਦੋਂ ਮੇਰਾ ਪਤੀ ਘਰ ਆਵੇਗਾ। ਤੇ ਉਡੀਕਦੀ ਉਡੀਕਦੀ ਉਹ ਇਤਨੀ ਜ਼ਿਆਦਾ ਬੈਰਾਗ ਦੇ ਵਿੱਚ ਚਲੀ ਜਾਂਦੀ ਹੈ ਕਿ ਉਹਦੀਆਂ ਅੱਖਾਂ ਦੇ ਵਿੱਚੋਂ, ਨੇਤਰਾਂ ਦੇ ਵਿੱਚੋਂ ਹੰਝੂ ਜਿਹੜੇ ਨੇ ਉਹ ਡਿੱਗਣ ਲੱਗ ਪੈਂਦੇ ਨੇ। ਕਬੀਰ ਸਾਹਿਬ ਆਖਦੇ ਨੇ ਕਿ ਉਹਦਾ ਮਨ ਜਿਹੜਾ ਹੈ ਨਾ, ਉਹ ਰਸਤੇ ਤੋਂ ਨਿਗਾਹ ਜਿਹੜੀ ਹੈ ਹਟਦੀ ਨਹੀਂ, ਉਹਦੇ ਪੈਰ ਥੱਕਦੇ ਨਹੀਂ, ਉਹਦੇ ਪੈਰ ਨਹੀਂ ਥੱਕਦੇ, ਆਪਣੀ ਪਤੀ ਦੀ ਉਡੀਕ ਦੇ ਵਿੱਚ ਖਲੋਤੀ ਹੈ, ਉਹਦੀਆਂ ਅੱਖਾਂ ਨਹੀਂ ਥੱਕਦੀਆਂ। ਕਬੀਰ ਸਾਹਿਬ ਕਹਿ ਰਹੇ ਨੇ ਕਿ ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲੈ ਉਸਾਸਾ, ਉਰ ਨਾ ਭੀਜੈ। ਉਰ ਕਹਿੰਦੇ ਨੇ ਹਿਰਦੇ ਨੂੰ, ਉਹਦਾ ਹਿਰਦਾ ਜਿਹੜਾ ਏ ਉਹ ਤਸੱਲੀ ਨਹੀਂ ਹੋ ਰਹੀ। ਉਰ ਨਾ ਭੀਜੇ ਪੱਗ ਨਾ ਖੀਸੈ, ਉਹਦਾ ਪੈਰ ਪਿਛਾਂਹ ਵੱਲ ਨੂੰ ਨਹੀਂ ਆ ਰਿਹਾ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਨੇ ਹਰ ਦਰਸ਼ਨ ਕੀ ਆਸਾ। ਪਰਮਾਤਮਾ ਦੇ ਪਿਆਰਿਆਂ ਨੂੰ, ਵਾਹਿਗੁਰੂ ਜੀ ਦੀ ਬੰਦਗੀ ਕਰਨ ਵਾਲਿਆਂ ਨੂੰ ਵਾਹਿਗੁਰੂ ਜੀ ਦੇ ਨਾਲ ਬੜਾ ਸਨੇਹ ਹੈ, ਪ੍ਰੇਮ ਹੈ, ਤੇ ਉਹ ਵੀ ਉਡੀਕਦੇ ਨੇ ਕਿ ਕਦੋਂ ਉਹ ਦਿਨ ਆਵੇਗਾ ਭਾਗਾਂ ਵਾਲਾ, ਜਿਸ ਦਿਨ ਸਾਡੀ ਅੰਦਰ ਦੀ ਸੁਰਤ ਨੂੰ ਪਰਮਾਤਮਾ ਦੇ ਦਰਸ਼ਨ ਹੋਣਗੇ। ਕਿਉਂਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਇਹ ਉਹ ਅਵਸਥਾ ਹੈ ਜਿਹਨੂੰ ਬਾਬਾ ਨਾਨਕ ਜੀ ਆਖਦੇ ਨੇ, ਜਿਸ ਤਨ ਲਾਗੇ ਸੋ ਤਨ ਜਾਣੇ ਕੁਣ ਜਾਣੇ ਪੀਰ ਪਰਾਈ।
ਜਿਸ ਦੇ ਤਨ ਦੇ ਉੱਤੇ ਇਹ ਬਿਰਹਾ ਦੀ ਚੋਟ ਲੱਗੀ ਹੁੰਦੀ ਹੈ ਨਾ ਪਿਆਰਿਓ, ਉਹੀ ਇਸ ਬਿਰਹਾ ਦੀ ਚੋਟ ਨੂੰ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਵਾਹਿਗੁਰੂ ਜੀ ਕਿਰਪਾ ਕਰਨ, ਦੋ ਸਾਖੀਆਂ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਉਹਨਾਂ ਸਾਖੀਆਂ ਦੇ ਰਾਹੀਂ ਅੰਦਰ ਦੇ ਪ੍ਰੇਮ ਨੂੰ, ਅੰਦਰ ਦੇ ਵੈਰਾਗ ਨੂੰ, ਜਿਨ੍ਹਾਂ ਨੇ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ, ਉਸ ਨੂੰ ਕਿਵੇਂ ਪ੍ਰਗਟ ਕੀਤਾ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਸਤਿਗੁਰੂ ਜੀ ਦੇ ਘਰ ਅੰਦਰ ਅਨੇਕਾਂ ਐਸੇ ਸਿੱਖ ਪਿਆਰੇ ਨੇ ਜਿਨ੍ਹਾਂ ਦੀ ਮੱਤ ਤੇ ਹੋਰ ਸੀ, ਪਰ ਉਹਨਾਂ ਨੇ ਆਪਣੀ ਮੱਤ ਤਿਆਗ ਕੇ ਗੁਰੂ ਦੀ ਮੱਤ ਲੈ ਲਈ। ਅੱਜ ਸਾਡੇ ਕੋਲ ਕਹਿਣ ਨੂੰ ਤੇ ਗੁਰੂ ਦੀ ਮੱਤ ਹੈ, ਪਰ ਅਸੀਂ ਫਿਰ ਵੀ ਜਠੇਰੀਆਂ ਨੂੰ ਮੱਥਾ ਟੇਕੇ ਜਾਂਦੇ ਹਾਂ, ਫਿਰ ਵੀ ਵਿਸ਼ਵਕਰਮਾ ਦੀ ਪੂਜਾ ਧੜਾ ਧੜ ਹੁੰਦੀ ਹੈ, ਫਿਰ ਵੀ ਮਸਾਣਾਂ ਨੂੰ ਮੱਥੇ ਟੇਕੇ ਜਾਂਦੇ ਨੇ, ਜੰਡਾਂ ਨੂੰ ਮੱਥੇ ਟੇਕੇ ਜਾਂਦੇ ਨੇ, ਭਾਵੇਂ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਸਿੱਖ ਹਾਂ, ਪਰ ਅਨੰਨ ਮਤ ਦੇ ਜਿਹੜੇ ਸਿੱਖ ਸਨ, ਉਹਨਾਂ ਨੇ ਜਦੋਂ ਗੁਰੂ ਘਰ ਨੂੰ ਦੇਖਿਆ ਤੇ ਉਹਨਾਂ ਦੇ ਜੀਵਨ ਨੂੰ ਇਹ ਮਹਿਸੂਸ ਹੋਇਆ ਕਿ ਜੋ ਮਤ ਅਸੀਂ ਚੁੱਕੀ ਫਿਰਦੇ ਹਾਂ, ਉਹ ਮਤ ਤੇ ਇਦਾਂ ਹੀ ਜਿਵੇਂ ਬਗੈਰ ਤਲੇ ਤੋਂ ਖੂਹ ਦੇ ਵਿੱਚ ਬਾਲਟੀ ਪਾਉਣ ਦੇ ਬਰਾਬਰ। ਹੁਣ ਤੁਸੀਂ ਆਪ ਕਿਆਸ ਕਰਕੇ ਦੇਖੋ ਕਿ ਜਿਸ ਬਾਲਟੀ ਦਾ ਥੱਲਾ ਹੀ ਕੋਈ ਨਹੀਂ ਹੋਵੇਗਾ, ਉਸ ਦੇ ਵਿੱਚ ਪਾਣੀ ਕਿਵੇਂ ਭਰੇਗਾ? ਜਿਸ ਮਨ ਦੇ ਵਿੱਚ ਨਿਮਰਤਾ ਹੀ ਨਹੀਂ ਹੋਵੇਗੀ, ਉੱਥੇ ਨਾਮ ਕਿੱਥੇ ਟਿਕੇਗਾ? ਨਾਮ ਟਿਕੇਗਾ ਜਿੱਥੇ ਮਨ ਅੰਦਰ ਨਿਮਰਤਾ ਹੋਵੇਗੀ। ਸਾਹਿਬ ਸੱਚੇ ਸਤਿਗੁਰੂ ਜੀ ਦੇ ਅਨੇਕਾਂ ਹੀ ਮੁਰੀਦ ਨੇ, ਅਨੇਕਾਂ ਹੀ ਸਾਹਿਬ ਜੀ ਦੇ ਚੇਲੇ ਨੇ, ਜੋ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਘਰ ਅੰਦਰ ਜੀਵਨ ਦੀ ਜੁਗਤੀ ਲੈਣ ਦੇ ਲਈ ਸੱਚੇ ਸਤਿਗੁਰੂ ਜੀ ਦੇ ਘਰ ਦੇ ਨਾਲ ਜੁੜੇ ਹੋਏ ਨੇ। ਤੇ ਸੱਚ ਇਹ ਹੈ ਪਿਆਰਿਓ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਗਿਆ, ਬਸ ਉਹੀ ਆਪਣੇ ਜੀਵਨ ਨੂੰ ਸੁੱਖਾਂ ਦੇ ਨਾਲ ਭਰ ਸਕਦਾ ਹੈ, ਵਰਨਾ ਜੀਵਨ ਦੇ ਅੰਦਰ ਸੁੱਖ ਬੜੇ ਮੁਸ਼ਕਲ ਨੇ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹੜਾ ਸੱਚੇ ਸਤਿਗੁਰੂ ਜੀ ਦੇ ਨਾਲ ਜੁੜ ਗਿਆ, ਉਹਦੇ ਜੀਵਨ ਦਾ ਉਧਾਰ ਹੋ ਗਿਆ।